ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਤਾਮਿਲਨਾਡੂ ਸਰਕਾਰ ਵੱਲੋਂ ਮੁੱਖ ਮੰਤਰੀ ਨਾਸ਼ਤਾ ਯੋਜਨਾ ਦੇ ਵਿਸਥਾਰ ਬਾਰੇ ਚੇਨਈ ਦੇ ਵਿੱਚ ਰੱਖੇ ਗਏ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਕਰਨਗੇ ਸ਼ਿਰਕਤ। ਤਾਮਿਲਨਾਡੂ ਤੋਂ ਰਾਜ ਸਭਾ ਮੈਂਬਰ ਵਿਲਸਨ ਨੇ ਸੂਬੇ ਦੇ ਮੁੱਖ ਮੰਤਰੀ ਐਮ ਕੇ ਸਟਾਲਿਨ ਵੱਲੋਂ ਦਿੱਤਾ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਰਸਮੀ ਸੱਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਹੀਦ ਰਾਜਗੁਰੂ ਦੇ ਜਨਮ ਦਿਵਸ ਮੌਕੇ ਸੋਸ਼ਲ ਮੀਡੀਆ ਪੋਸਟ ਰਾਹੀਂ ਕੀਤਾ ਉਹਨਾਂ ਨੂੰ ਪ੍ਰਣਾਮ। ਲਿਖਿਆ ਕਿ ਉਹਨਾਂ ਦੀ ਦੇਸ਼ ਭਗਤੀ ਦੀ ਭਾਵਨਾ ਹਮੇਸ਼ਾ ਰਹੇਗੀ ਸਾਡੇ ਲਈ ਪ੍ਰੇਰਣਾ ਸਰੋਤ। ਕੇਂਦਰ ਸਰਕਾਰ ਵੱਲੋਂ 8,02,000 ਲੋਕਾਂ ਦੇ ਰਾਸ਼ਨ ਕਾਰਡ ਕੱਟੇ ਜਾਣ ਦੇ ਹੁਕਮ ਦੇ ਖਿਲਾਫ ਪੰਜਾਬ ਦੇ ਕੈਬਨਿਟ ਮੰਤਰੀਆਂ ਨੇ ਕੀਤੀ ਸੂਬੇ ਦੇ ਕਈ ਸ਼ਹਿਰਾਂ ਦੇ ਵਿੱਚ ਅਹਿਮ ਪ੍ਰੈਸ ਕਾਨਫਰੰਸ। ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਸੰਗਰੂਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਕੇਂਦਰ ਸਰਕਾਰ ਕਰ ਰਹੀ ਲੋਕਾਂ ਦੇ ਢਿੱਡ ਤੇ ਲੱਤ ਮਾਰਨ ਦਾ ਕੰਮ।
ਪਿਛਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਫਰਮਾਨ ਵਸੂਲ ਹੋਇਆ, ਜਿਸ ਦੇ ਵਿੱਚ ਉਹਨਾਂ ਨੇ ਤਕਰੀਬਨ 8,02,500 ਜੋ ਰਾਸ਼ਨ ਕਾਰਡ ਨੇ ਉਹਨਾਂ ਨੂੰ ਕੱਟਣ ਦਾ ਫਰਮਾਨ ਹੈ ਜਿਹੜਾ ਉਹ ਜਾਰੀ ਕਰ ਦਿੱਤਾ। ਯਾਨੀ ਕਿ ਤਕਰੀਬਨ ਤਕਰੀਬਨ ਸਿੱਧਾ ਜੇ ਇੱਕ ਪਰਿਵਾਰ ਦੇ 4 ਮੈਂਬਰ ਵੀ ਲਾ ਲਈਏ ਤੇ 32 ਲੱਖ ਲੋਕਾਂ ਦਾ ਰਾਸ਼ਨ, ਲੋੜਵੰਦ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣ ਦਾ ਕੰਮ ਹੈ ਜਿਹੜਾ ਉਹ ਬੀਜੇਪੀ ਨੇ ਇਸ ਹੁਕਮ ਦੇ ਜ਼ਰੀਏ ਪੰਜਾਬ ਸਰਕਾਰ ਨੂੰ ਸੁਣਾਇਆ। ਇਸ ਤੋਂ ਪਹਿਲਾਂ ਵੀ ਵੈਰੀਫਿਕੇਸ਼ਨ ਦੇ ਨਾਂ ਦੇ ਉੱਪਰ, eKYC ਦੇ ਨਾਮ ਦੇ ਉੱਪਰ 23 ਲੱਖ ਲੋਕਾਂ ਦੀ ਵੈਰੀਫਿਕੇਸ਼ਨ ਨਾ ਹੋਣ ਦਾ ਬਹਾਨਾ ਲਗਾ ਕੇ ਇੱਕ ਉਸ ਨੂੰ ਜ਼ਰੀਆ ਬਣਾ ਕੇ 23 ਲੱਖ ਲੋਕਾਂ ਦਾ ਰਾਸ਼ਨ ਹੈ ਜਿਹੜਾ ਉਹ ਪਹਿਲੇ ਹੀ ਰੋਕਿਆ ਜਾ ਚੁੱਕਿਆ। ਯਾਨੀ ਕਿ ਤਕਰੀਬਨ ਤਕਰੀਬਨ 55 ਲੱਖ ਲੋਕਾਂ ਦਾ ਰਾਸ਼ਨ ਉਹਨਾਂ ਦੀਆਂ ਥਾਲੀਆਂ, ਉਹਨਾਂ ਦੀਆਂ ਪਲੇਟਾਂ ਦੇ ਵਿੱਚੋਂ ਚੱਕਣ ਦਾ ਕੰਮ ਹੈ ਜਿਹੜਾ ਮਾੜੇ ਮਨਸੂਬੇ ਕੇਂਦਰ ਸਰਕਾਰ ਬਣਾਈ ਬੈਠੀ ਹੈ। 1 ਕਰੋੜ 53 ਲੱਖ ਲਾਭਪਾਤਰੀਆਂ ਨੂੰ ਪੰਜਾਬ ਦੇ ਵਿੱਚ ਰਾਸ਼ਨ ਮਿਲਦਾ ਤੇ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਤਹਿਤ, ਤੇ ਉਹਦੇ ਵਿੱਚੋਂ ਤਕਰੀਬਨ ਤਕਰੀਬਨ ਜਿਹੜੇ ਕੱਟੇ ਜਾ ਚੁੱਕੇ, ਜਿਹਨੂੰ ਨਹੀਂ ਮਿਲਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ 55 ਲੱਖ ਲੋਕਾਂ ਦੇ ਢਿੱਡ ਦੇ ਉੱਪਰ ਲੱਤ ਮਾਰਨ ਦਾ ਕੰਮ ਹੈ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਹੈ।
ਕੇਂਦਰ ਸਰਕਾਰ ਵੱਲੋਂ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਜਾਣ ਦੇ ਹੁਕਮ ਦੇ ਖਿਲਾਫ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਕੀਤੀ ਪ੍ਰੈਸ ਕਾਨਫਰੰਸ। ਕਿਹਾ ਕਿ ਕੇਂਦਰ ਸਰਕਾਰ ਅਜਿਹੀਆਂ ਨੀਤੀਆਂ ਲਿਆ ਕੇ ਗਰੀਬ ਲੋਕਾਂ ਨੂੰ ਕਰਦੀ ਹੈ ਸੂਬਾ ਸਰਕਾਰਾਂ ਦੇ ਖਿਲਾਫ।
ਕਿ ਪੰਜਾਬ ਦੇ ਵਿੱਚ ਤਕਰੀਬਨ 1.5 ਕਰੋੜ ਜਿਹੜੇ ਲੋਕ ਹੈ ਉਹ ਰਾਸ਼ਨ ਦਾ ਜਿਹੜਾ ਕੇਂਦਰ ਸਰਕਾਰ ਤੋਂ ਰਾਸ਼ਨ ਦਾ ਫਾਇਦਾ ਲੈ ਰਹੇ ਸੀ ਔਰ ਜਿਹਦੇ ਚ ਪੰਜਾਬ ਸਰਕਾਰ ਵੀ ਆਪਣਾ ਹਿੱਸਾ ਪਾਉਂਦੀ ਆਈ ਹੈ। ਔਰ ਇਹਨਾਂ ਦੀਆਂ ਜਿਹੜੀਆਂ ਇਹੋ ਜਿਹੀਆਂ ਕੂਟ ਰਾਜਨੀਤੀਆਂ, ਕੂਟ ਰਾਜਨੀਤਿਕ ਵਿਚਾਰ ਹੁੰਦੇ ਆ, ਜਿਹਦੇ ਕਰਕੇ ਇਹ ਆਪ ਇਹੋ ਜਿਹੀਆਂ ਪਾਲਿਸੀਆਂ ਅਮੈਂਡ ਕਰਦੇ ਆ ਔਰ ਗਰੀਬ ਲੋਕ ਜਿਹੜੇ ਸਮਝ ਨਹੀਂ ਸਕਦੇ ਇਹਨਾਂ ਗੱਲਾਂ ਨੂੰ, ਉਹਨਾਂ ਨੂੰ ਰਾਜ ਸਰਕਾਰਾਂ ਦੇ ਵਿਰੁੱਧ ਖੜਾ ਕਰ ਦਿੰਦੇ ਆ।
ਸੋ ਮੈਂ ਇੱਥੇ ਇਹ ਵੀ ਕਹਿਣਾ ਚਾਹੂੰਗੀ ਕਿ ਪਹਿਲੀ ਗੱਲ ਨਹੀਂ ਆ, ਇਹਨਾਂ ਨੇ ਆਂਗਣਵਾੜੀ ਸੈਂਟਰਾਂ, ਕਿਉਂਕਿ ਮੇਰਾ ਮਹਿਕਮਾ, ਉਹਦੇ ਵਿੱਚ ਵੀ ਇਹੋ ਜਿਹਾ ਕੁਛ ਹੀ ਚਲਾਇਆ ਕਿ ਜੇ ਕਿਸੇ ਨੇ ਰਾਸ਼ਨ ਲੈਣਾ ਤਾਂ ਉਹਨਾਂ ਦੀ ਫੋਟੋ ਖਿੱਚ ਕੇ ਪਾਓ। ਸੋ ਮੈਂ ਉਹਦਾ ਵੀ ਵਿਰੋਧ ਕਰਦੀ ਹਾਂ। ਸੋ eKYC ਵੀ ਇੱਕ ਇਹੋ ਜਿਹਾ ਹੀ ਸਿਸਟਮ ਹੈ ਜਿਹੜਾ ਕਿ ਸਾਡੇ ਲੋਕਾਂ ਦੇ ਮੂੰਹ ਉੱਤੇ ਇੱਕ ਚਪੇੜ ਮਾਰਦਾ ਕਿ ਇਹ ਜੇ ਰਾਸ਼ਨ ਲੈਣਾ ਤਾਂ ਤੁਸੀਂ ਆਪਦੀ ਪਹਿਲਾਂ ਪਹਿਚਾਣ ਦਿਓ, ਫਿਰ ਤੁਹਾਨੂੰ ਰਾਸ਼ਨ ਮਿਲੂਗਾ।
ਅਮਰੀਕਾ ਦੇ ਫਲੋਰੀਡਾ ਦੇ ਵਿੱਚ ਇੱਕ ਪੰਜਾਬੀ ਟਰੱਕ ਡਰਾਈਵਰ ਦੇ ਚਰਚਿਤ ਹਾਦਸੇ ਤੋਂ ਬਾਅਦ ਭਾਰਤੀ ਡਰਾਈਵਰਾਂ ਨੂੰ ਵੀਜ਼ੇ ਤੇ ਰੋਕ ਲਗਾਏ ਜਾਣ ਸੰਬੰਧੀ ਪੰਜਾਬੀ ਡਰਾਈਵਰਾਂ ਦੀ ਵਧੀ ਚਿੰਤਾ। ਪੰਜਾਬ ਦੇ ਪ੍ਰਵਾਸੀ ਮਾਮਲਿਆਂ ਦੇ ਮੰਤਰੀ ਸੰਜੀਵ ਅਰੋੜਾ ਨੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਮਾਮਲੇ ਵਿੱਚ ਦਖਲ ਦੇਣ ਦੀ ਕੀਤੀ ਅਪੀਲ। ਭਾਜਪਾ ਵੱਲੋਂ ਥਾਂ-ਥਾਂ ਲਗਾਏ ਜਾ ਰਹੇ ਕਥਿਤ ਲੋਕ ਭਲਾਈ ਕੈਂਪਾਂ ਦੇ ਵਿੱਚ ਪੁਲਿਸ ਅਤੇ ਭਾਜਪਾ ਆਗੂਆਂ ਦਰਮਿਆਨ ਹੋਈ ਬਹਿਸਬਾਜ਼ੀ। ਪੁਲਿਸ ਨੇ ਫਾਜ਼ਿਲਕਾ ਦੇ ਵਿੱਚ ਸਾਬਕਾ ਮੰਤਰੀ ਸੁਰਜੀਤ ਕੁਮਾਰ ਜਿਆਣੀ ਸਮੇਤ ਕਈ ਭਾਜਪਾ ਆਗੂਆਂ ਨੂੰ ਲਿਆ ਹਿਰਾਸਤ ਦੇ ਵਿੱਚ। ਹੁਸ਼ਿਆਰਪੁਰ ਦੇ ਮੰਡਿਆਲਾ ਦੇ ਵਿੱਚ ਬੀਤੇ ਦਿਨੀ ਇੱਕ ਗੈਸ ਟੈਂਕਰ ਬਲਾਸਟ ਮਾਮਲੇ ਦੇ ਵਿੱਚ ਵਧਿਆ ਮੌਤਾਂ ਦਾ ਅੰਕੜਾ। ਹਾਦਸੇ ਦੀ ਸੀਸੀਟੀਵੀ ਵੀਡੀਓ ਵੀ ਆਈ ਸਾਹਮਣੇ। ਹੁਣ ਤੱਕ ਹੋਈਆਂ ਕੁੱਲ 7 ਮੌਤਾਂ। ਸ਼ੁੱਕਰਵਾਰ ਨੂੰ ਰਾਤ ਤਕਰੀਬਨ 10 ਵਜੇ ਵਾਪਰੀ ਸੀ ਘਟਨਾ। ਕਈ ਦਿਨਾਂ ਤੋਂ ਪਹਾੜਾਂ ਵਿੱਚ ਪੈ ਰਹੇ ਲਗਾਤਾਰ ਮੀਂਹ ਕਾਰਨ ਰਾਵੀ ਦਰਿਆ ਦੇ ਵਿੱਚ ਛੱਡਿਆ ਗਿਆ ਪਾਣੀ, ਤਾਂ ਦਰਿਆ ਦਾ ਬੰਨ੍ਹ ਟੁੱਟਣ ਕਾਰਨ 7 ਪਿੰਡਾਂ ਦਾ ਟੁੱਟਿਆ ਸੰਪਰਕ। ਪਿੰਡਾਂ ਨੂੰ ਜਾਣ ਦੇ ਲਈ ਕਿਸ਼ਤੀ ਦੀ ਸਹੂਲਤ ਵੀ ਹੋਈ ਬੰਦ। ਬਰਨਾਲਾ ਪੁਲਿਸ ਨੇ 5 ਕਿਲੋ ਅਫੀਮ ਦੇ ਨਾਲ 2 ਆਰੋਪੀਆਂ ਨੂੰ ਕੀਤਾ ਗ੍ਰਿਫਤਾਰ। ਆਰੋਪੀ ਲੰਬੇ ਸਮੇਂ ਤੋਂ ਮੋਟਰਸਾਈਕਲ ਵੇਚਣ ਦੀ ਆੜ ਦੇ ਵਿੱਚ ਕਰ ਰਿਹਾ ਸੀ ਨਸ਼ਾ ਵੇਚਣ ਦਾ ਕੰਮ। ਇੱਕ ਆਰਐਮਪੀ ਡਾਕਟਰ ਦੇ ਨਾਲ ਕੀਤਾ ਗਿਆ ਗ੍ਰਿਫਤਾਰ ਤੇ ਘਰੋਂ ਮਿਲੀ 1 ਕਿਲੋ ਅਫੀਮ।
ਉਹਦੇ ਤਹਿਤ ਬਰਨਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ SPD Ashok Kumar PPS, DSP ਦੀ Rajinderpal Singh PPS, CIA incharge Baljit Singh ਤੇ ਇੰਸਪੈਕਟਰ ਕੁਲਦੀਪ, ਇਹਨਾਂ ਵੱਲੋਂ ਇੱਕ ਗੁਪਤ ਇਨਫੋਰਮੇਸ਼ਨ ਦੇ ਬੇਸਿਸ ਤੇ ਇੱਕ ਸਵਿਫਟ ਗੱਡੀ, ਗ੍ਰੇ ਕਲਰ ਦੀ ਸਵਿਫਟ ਗੱਡੀ ਸੀਗੀ, ਉਹਨੂੰ ਕਾਬੂ ਕੀਤਾ ਗਿਆ। ਗੱਡੀ ਦੇ ਵਿੱਚ ਗਗਨਦੀਪ ਸਿੰਘ ਤੇ ਸੁਮਿਤ ਕੁਮਾਰ, ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਮੌਕੇ ਤੇ 2 ਕਿਲੋ ਅਫੀਮ ਦੀ ਰਿਕਵਰੀ ਹੋਈ। ਇਹਦੇ ਮੁਤਲਕ ਥਾਣਾ ਸਿਟੀ 'ਚ 128 ਨੰਬਰ ਮੁਕੱਦਮਾ ਦਰਜ ਕੀਤਾ ਗਿਆ। ਬਾਅਦ 'ਚ ਜਦੋਂ ਇਹਨਾਂ ਦੀ ਨਿਸ਼ਾਨਦੇਹੀ ਤੇ ਸੁਮਿਤ ਜਿਹੜਾ ਹੈ ਉਹ ਬਰਨਾਲੇ ਦਾ ਹੀ ਰਹਿਣੇ ਵਾਲਾ, ਇਵਨ ਗਗਨ ਵੀ ਬਰਨਾਲੇ ਧਨੌਲੇ ਏਰੀਆ ਦਾ ਰਹਿਣੇ ਵਾਲਾ ਹੈ। ਸੁਮਿਤ ਦੀ ਨਿਸ਼ਾਨਦੇਹੀ ਤੇ ਜਿਸ ਦੀ ਰਿਹਾਇਸ਼ ਆਸਥਾ ਕਾਲੋਨੀ ਦੇ ਵਿੱਚ ਹੈ, ਉੱਥੋਂ 1 ਕਿਲੋ ਅਫੀਮ ਹੋਰ ਬਰਾਮਦ ਹੁਆ ਪਰਸੋਂ। ਕੱਲ ਅਗੇਨ ਇਹਨਾਂ ਦੀ ਨਿਸ਼ਾਨਦੇਹੀ ਤੇ 2 ਕਿਲੋ ਬਾਜਾਖਾਨਾ ਡਰੇਨ ਦੇ ਨੇੜੇ 2 ਕਿਲੋ ਅਫੀਮ ਦੀ ਬਰਾਮਦਗੀ ਹੋਈ। ਟੋਟਲ ਇਸ ਕੇਸ ਦੇ ਵਿੱਚ ਹਲੇ ਤੱਕ 5 ਕਿਲੋ ਦੀ ਰਿਕਵਰੀ ਹੋ ਚੁੱਕੀ ਹੈ।
ਲੁਧਿਆਣਾ ਦੀ ਦਿਹਾਤੀ ਪੁਲਿਸ ਵੱਲੋਂ ਕੁਝ ਸ਼ੱਕੀ ਵਿਅਕਤੀਆਂ ਦੀ ਮਿਲੀ ਸੂਹ ਤੋਂ ਬਾਅਦ ਕੀਤੀ ਗਈ ਕਾਰਵਾਈ। ਸ਼ੱਕੀ ਵਿਅਕਤੀਆਂ ਦੇ ਕੋਲ ਵਿਸਫੋਟਕ ਪਦਾਰਥ ਹੋਣ ਦੀ ਵੀ ਮਿਲੀ ਸੀ ਸੂਹ। ਪੁਲਿਸ ਨੇ ਪਿੱਛਾ ਕੀਤਾ ਤਾਂ ਮੁਲਜ਼ਮਾਂ ਨੇ ਚਲਾਈ ਪੁਲਿਸ ਤੇ ਗੋਲੀ। ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਇੱਕ ਮੁਲਜ਼ਮ ਹੋਇਆ ਜ਼ਖਮੀ। ਤਾਂ ਇਸ ਪੰਜਾਬ ਦੀ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।